ਮੌਜ ਮਸਤੀਆਂ ਮਾਣ ਪਤਾ ਨਹੀਂ ਕੀ ਹੋਣਾ, ਕੱਲ੍ਹ ਨੂੰ ਪਤਾ ਨਹੀਂ ਯਾਰ ਆਪਣੇ ਨਾਲ ਕੀ ਹੋਣਾ। ਨੱਚ ਲੈ ਟੱਪ ਲੈ ਮੌਜ ਮਨਾ ਲੈ, ਨੱਚ ਲੈ ਟੱਪ ਲੈ ਮੌਜ ਮਨਾ ਲੈ। ਕੰਮ ਨਹੀਂ ਓ ਮੁੱਕਣੇ ਜਿੰਦ ਮੁੱਕ ਜਾਣੀ, ਕੰਮ ਨਹੀਂ ਮੁੱਕਣੇ ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ ਤੁਰ ਗਏ, ਕੱਚੇ ਘਰ ਦੀਆਂ ਕੰਧਾਂ ਵਾਂਗੂ ਸਾਡੇ ਤਾਂ ਅਰਮਾਨ ਜੇ ਰੁੱਲ ਗਏ। ਓਏ ਹੋਏ, ਹਰਭਜਨ ਮਾਨ ਜੀ ਦੇ ਪ੍ਰੋਗਰਾਮ 'ਤੇ ਆਪਾਂ ਬੱਬੂ ਮਾਨ ਜੀ ਦਾ ਗਾਣਾ ਗਾ ਰਹੇ, ਫਿਰ ਕੀ ਹੋ ਗਿਆ ਭਾਈ, ਗਾਣੇ ਤਾਂ ਗਾਣੇ ਹੀ ਹੈ, ਹਿੱਟ ਗਾਣੇ। ਭਾਈ ਮੈਂ ਤਾਂ ਸੱਚ ਦੱਸਾਂ, ਗਾਣੇ ਸੁਣਨ ਦਾ ਮੈਨੂੰ ਤਾਂ ਬਾਹਲਾ ਹੀ ਸ਼ੌਂਕ ਹੈ, ਬਹੁਤ ਜ਼ਿਆਦਾ, ਸ਼ੁਰੂ ਤੋਂ ਹੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ। ਪਰ ਫਿਰ ਵੀ ਕਹਿੰਦੇ ਆਪਾਂ ਮੌਕਾ ਨਹੀਂ ਛੱਡੀਦਾ, ਜਿੱਥੇ ਵੀ ਕਹਿੰਦੇ ਬੈਠੋ, ਰੌਣਕਾਂ ਤਾਂ ਲੱਗੀਆਂ ਹੁੰਦੀਆਂ ਅਤੇ ਆਪਦੇ ਦਿਲ ਨੂੰ ਰੌਣਕੀ ਰਾਮ ਬਣਾ ਲਈਦਾ, ਹੈ ਨਾ। ਕਹਿੰਦੇ ਨਾ ਰੌਣਕੀ ਦਿਲ ਨੂੰ ਬਣਾ ਕੇ ਫਿਰ ਉਸ ਤੋਂ ਬਾਅਦ, ਹੈ ਨਾ, ਆਪਾਂ ਖੁਸ਼ ਹੋ ਜਾਂਦੇ ਹਾਂ, ਮਸਤ ਹੋ ਜਾਂਦੇ ਹਾਂ। ਸਾਨੂੰ ਮਸਤ ਹੋਣ ਦਾ, ਖੁਸ਼ ਹੋਣ ਦਾ ਕੋਈ ਨਾ ਕੋਈ ਮਤਲਬ ਕਹਿੰਦੇ ਨਾ ਟਾਈਮ ਲੱਭਣਾ ਚਾਹੀਦਾ ਹੈ ਨਾ। ਟਾਈਮ ਨੂੰ ਅਸੀਂ ਕਿਸ ਤਰ੍ਹਾਂ ਵਧੀਆ ਬਣਾਉਣਾ ਹੈਗਾ, ਹੈ ਨਾ, ਉਹ ਸਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ। ਕਹਿੰਦੇ ਘੁੰਮਣਾ ਕਿਹਨੂੰ ਪਸੰਦ ਨਹੀਂ ਹੈ, ਹੈ ਨਾ, ਸਹੀ ਹੈ ਨਾ। ਕਹਿੰਦੇ ਘੁੰਮਣ ਦਾ ਮਜ਼ਾ ਉਦੋਂ ਆਉਂਦਾ ਜਦੋਂ ਸਾਡਾ ਦਿਲ ਖੁਸ਼ ਹੋਵੇ, ਹੈ ਨਾ। ਅਤੇ ਦਿਲ ਨੂੰ ਅਸੀਂ ਘਰੋਂ ਕਿਵੇਂ ਤਿਆਰ ਕਰਕੇ ਲੈ ਕੇ ਜਾਂਦੇ ਹਾਂ, ਉਹ ਸਾਨੂੰ ਪਤਾ ਹੈ। ਸਾਰਾ ਕੰਮ ਘਰ ਦਾ ਭਾਈ ਛੱਡ ਕੇ, ਕਰਕੇ ਛੱਡ ਕੇ ਕਿਉਂ ਕਰਕੇ ਜਾਂਦੇ ਹਾਂ ਆਪਾਂ ਸਾਰਾ ਕੰਮ, ਹੈ ਨਾ। ਅਤੇ ਸਵੇਰੇ ਛੁੱਟੀ ਵਾਲਾ ਦਿਨ ਸੀਗਾ ਅਤੇ ਮੇਰੇ ਹਸਬੈਂਡ ਨੇ ਸਵੇਰੇ ਮੈਨੂੰ ਕਹਿ ਤਾ ਗਿਆਰਾਂ ਕੁ ਵਜੇ, ਮੈਨੂੰ ਕਹਿੰਦੇ ਮੈਂ ਪਾਸ ਲੈ ਕੇ ਆਇਆ, ਆਪਾਂ ਪ੍ਰੋਗਰਾਮ ਦੇਖਣ ਜਾਣਾ। ਮੈਂ ਕਿਹਾ ਕਿੱਥੇ? ਮੇਰਾ ਨਾ ਐਵੇਂ ਮਾੜਾ ਮਾੜਾ ਮੂਡ ਜਿਹਾ ਸੀ। ਮੈਂ ਕਿਹਾ ਨਾ, ਮੈਂ ਕੀ ਕਰਨਾ ਜਾ ਕੇ, ਹੈ ਨਾ। ਮੈਨੂੰ ਕਹਿੰਦੇ ਕਿ ਹਰਭਜਨ ਮਾਨ ਜੀ ਦਾ ਪ੍ਰੋਗਰਾਮ ਹੈ ਅਤੇ ਆਪਾਂ ਉੱਥੇ ਬੈਠਾਂਗੇ ਜਾ ਕੇ, ਹੈ ਨਾ, ਅਤੇ ਸੁਣਾਂਗੇ ਲਾਈਵ ਪ੍ਰੋਗਰਾਮ। ਅਤੇ ਵੈਸੇ ਤਾਂ ਜਾਂਦੇ ਆ, ਹੈ ਨਾ, ਅਤੇ ਇਸ ਤਰ੍ਹਾਂ ਆਪਣਾ ਕੰਮ ਕਰਕੇ ਆ ਜਾਂਦੇ ਹੈਗੇ ਆ। ਅਤੇ ਜਦੋਂ ਇਹ ਪ੍ਰੋਗਰਾਮ ਬਣਾਇਆ ਭਾਈ ਮੇਰੇ ਨਾਲ, ਮੈਂ ਕਿਹਾ ਤੁਸੀਂ ਟਿਕ ਕੇ ਬੈਠ ਜਾਓਗੇ ਇੰਨੀ ਦੇਰ? ਮੈਂ ਆਪਣੇ ਹਸਬੈਂਡ ਨੂੰ ਕਿਹਾ ਅਤੇ ਕਹਿੰਦੇ ਕਿਉਂ? ਅੱਗੇ ਨਾ ਮੈਨੂੰ ਉਹਦੀ ਭਜਾ ਲਿਆਏ ਸੀ ਪਤਾ ਸਰਤਾ ਸਰਤਾਜ ਜੀ ਦੇ ਪ੍ਰੋਗਰਾਮ 'ਤੇ, ਹੈ ਨਾ, ਤੁਸੀਂ ਦੇਖਿਆ ਸੀ ਨਾ ਪਿਛਲੀ ਵਾਰ ਵੀ ਮੈਂ ਵੀਡੀਓ ਸ਼ੇਅਰ ਕਰੀ ਸੀਗੀ। ਮੈਨੂੰ ਕਹਿੰਦੇ ਚੱਲ ਚੱਲ ਆਪਾਂ ਚੱਲਦੇ ਹਾਂ। <laughs> ਮੈਂ ਕਿਹਾ ਹਾਏ, ਇੱਕ ਦੋ ਗਾਣੇ ਤਾਂ ਸੁਣ ਲੈਣ ਦਿਓ। ਫਿਰ ਮੈਂ ਤਿਆਰ ਹੋ ਗਈ, ਹੈ ਨਾ, ਅਤੇ ਬਸ ਜਦੋਂ ਅਸੀਂ ਪਹੁੰਚੇ ਸੀ, ਹਜੇ ਵੀ ਮੇਰੇ ਮਨ ਦੇ ਵਿੱਚ ਡਰ ਜਿਹਾ ਚੱਲੀ ਜਾਂਦਾ ਸੀਗਾ ਕਿ ਮੈਨੂੰ ਐਂ ਨਾ ਕਹਿ ਦੇਣ, ਹੈ ਨਾ, ਵੀ ਬਸ ਹੁਣ ਨਹੀਂ ਬੈਠਿਆ ਜਾਂਦਾ, ਹੁਣ ਆਪਾਂ ਚੱਲਦੇ ਹਾਂ। ਗੱਲ ਉਹ ਨਹੀਂ ਹੈ, ਹੈ ਨਾ, ਕਿ ਇੱਕ ਨਾ ਰੌਣਕ ਲੱਗਣੀ ਚਾਹੀਦੀ ਹੈ, ਹੈ ਨਾ। ਮੱਲੋ ਮੱਲੀ ਸਾਡਾ ਦਿਲ ਨਹੀਂ ਮਤਲਬ ਉੱਠਣ ਨੂੰ ਕਰਦਾ ਹੈਗਾ। ਅਤੇ ਕਹਿੰਦੇ ਨਾ ਜਦੋਂ ਹਿੱਟ ਗਾਣੇ ਜਿਹੜੇ ਆਪਾਂ ਸੁਣਦੇ ਆਈਏ ਹੋਏ ਤੇ ਉਹੀ ਬਾਰ-ਬਾਰ ਚੱਲੀ ਜਾਣ। ਤੇ ਦੇਖਿਓ ਆਫਿਸ 'ਚ ਬੈਠੇ ਮੈਸੇਜ ਕਰੀ ਜਾਂਦੇ, ਹੁਣ ਠਹਿਰ ਕੇ ਦਊਂਗੀ ਭਾਈ ਜਵਾਬ, ਹੁਣ ਇੱਥੇ ਕਿਹੜਾ ਸੁਣ ਜੂਗਾ। ਟਾਈਮ ਪਤਾ ਸਵਾ ਅੱਠ ਹੋ ਗਏ ਹੈ ਨਾ, ਤੇ ਜਿਸ ਤਰ੍ਹਾਂ ਮੈਂ ਵਲੋਗ ਨਾ ਲੇਟ ਹੋ ਜਾਂਦੀ ਹਾਂ ਥੋੜ੍ਹਾ ਜਿਹਾ ਪਾਉਣ ਨੂੰ। ਪਤਾ ਕੀ ਗੱਲ ਹੈ, ਦੇਖਣ ਨੂੰ ਬੰਦਾ ਲੱਗਦਾ ਵੀ ਵਧੀਆ, ਪਰ ਸੱਚ ਦੱਸਾਂ ਹੈਲਥ ਵੱਲੋਂ ਨਾ ਮਤਲਬ ਕੁਛ ਨਾ ਕੁਛ ਦਿੱਕਤ ਆਪਣੀ ਆਉਂਦੀ ਰਹਿੰਦੀ ਹੈ, ਹੈ ਨਾ। ਫਿਰ ਦੇਖ ਲਓ ਜੀ ਆਪਾਂ ਗੱਲ ਕਰੀ ਜਾਂਦੇ ਸੀਗੇ ਹੈ ਨਾ, ਤੇ ਪਹਿਲਾਂ ਤਾਂ ਅਸੀਂ ਗਏ ਨਾ ਜਿਵੇਂ ਬੈਠ ਗਏ, ਤੇ ਕਾਫੀ ਦੇਰ ਪਹਿਲਾਂ ਤਾਂ ਇਸ ਤਰ੍ਹਾਂ ਹੀ ਮਿਊਜ਼ਿਕ ਚੱਲਦਾ ਰਿਹਾ ਹੈ ਨਾ, ਤੇ ਹਰਭਜਨ ਮਾਨ ਜੀ ਦੇ ਜਿਹੜੇ Song ਸੀਗੇ ਤੇ ਉਹੀ ਹੈ ਨਾ ਉਹਨਾਂ ਨੇ ਮਤਲਬ ਹਲਕੇ ਹਲਕੇ ਗਾਣੇ ਸ਼ੁਰੂ ਕਰਤੇ। ਮਤਲਬ ਇਸ ਤਰ੍ਹਾਂ ਮਹਿਫਿਲ ਲੱਗਣੀ ਚਾਹੀਦੀ ਹੈ ਨਾ, ਸਹੀ ਹੈ ਨਾ, ਤੇ ਮਹਿਫਿਲ ਵਾਲੇ ਵੀ ਕਹਿੰਦੇ ਬੈਠ ਕੇ ਦੇਖਣ ਨੂੰ ਤਾਂ ਤਿਆਰ ਹੁੰਦੇ ਜਦੋਂ ਫਿਰ ਕਹਿੰਦੇ ਮਹਿਫਿਲ ਲਾਉਣ ਵਾਲੇ ਬਹੁਤ ਵਧੀਆ ਹੋਣ, ਹੈ ਨਾ, ਸਹੀ ਹੈ ਨਾ। ਪਰ ਇੰਨੀ ਮੈਂ ਕਹਿੰਦੀ ਹਾਂ ਰੌਣਕ ਲੱਗੀ, ਮੈਂ ਕਹਿੰਦੀ ਹਾਂ ਝੂਮ ਝੂਮ ਮਨ ਜਾਵੇ। ਮੈਂ ਕਿਹਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਓਏ ਹੋਏ ਤੁਸੀਂ ਤਾਂ ਮੈਨੂੰ ਸਵਰਗਾਂ 'ਚ ਬਿਠਾ ਤਾ ਇੱਥੇ ਲਿਆ ਕੇ। ਮੈਂ ਕਿਹਾ ਹਾਏ ਕਿੱਥੇ ਆਪਾਂ ਕਹਿ ਹਨਾ ਵੀ ਜਿਵੇਂ ਗਾਣੇ ਸੁਣਦੇ ਹੁੰਦੇ ਹਨਾ। ਤੇ ਕਿਹਨੂੰ ਕਿਹਨੂੰ ਪਸੰਦ ਹੈ ਭਾਈ ਜ਼ਰੂਰ ਦੱਸਿਓ, ਠੀਕ ਹੈ, ਹਰਭਜਨ ਮਾਨ ਜੀ ਦੇ Song। ਤੇ ਕਾਫੀ ਵਧੀਆ ਵਧੀਆ ਹਨਾ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ ਹਨਾ, ਦੂਸਰਾ ਤੂੰ ਜਿੱਤ ਗਈ ਗਿੱਧਾ ਹਾਰ ਗਿਆ, ਤੂੰ ਜਿੱਤ ਗਈ ਹਾਏ ਨੀ ਜਿੱਤ ਗਈ, ਇੱਕ ਉਹ ਲਾਲੀ ਲਾਲ ਦੁਪੱਟੇ ਵਾਲੇ ਕੀ ਬਣ ਗਈ। ਹਾਏ ਇੰਨੇ ਹਿੱਟ ਹੈ, ਮੈਂ ਕਹਿੰਦੀ ਹਾਂ ਪੁੱਛੋ ਨਾ ਤੁਸੀਂ ਹੈ ਨਾ, ਮਜ਼ੇ ਇੰਨੇ ਆਏ ਗਾਣੇ ਸੁਣਨ ਤੇ ਬਹੁਤ ਜ਼ਿਆਦਾ। ਪਰ ਕਹਿੰਦੇ ਨਾ ਜਦੋਂ ਸਾਡੀ ਕਿਸਮਤ 'ਚ ਮੌਕਾ ਲਿਖਿਆ ਹੁੰਦਾ ਨਾ ਤੇ ਫਿਰ ਉਹ ਮੌਕਾ ਸਾਨੂੰ ਉਦੋਂ ਮਿਲਦਾ ਹੈ ਨਾ, ਸਹੀ ਹੈ ਨਾ। ਬਹੁਤ ਮਜ਼ਾ ਆ ਰਿਹਾ ਸੀ ਸੱਚ ਦੱਸਾਂ, ਗਾਣੇ ਤਾਂ ਮੈਂ ਤੁਹਾਨੂੰ ਸਾਰੇ ਸੁਣਾ ਤੇ ਸੀਗੇ ਹੈ ਨਾ, ਮੈਂ ਪੂਰੇ ਪੂਰੇ ਮਤਲਬ ਉਹ ਕਰਕੇ ਲਿਆਈ ਸੀਗੀ। ਮੈਂ ਕਿਹਾ ਇਹ ਗਾਣੇ ਮੈਂ ਅਲੱਗ ਹੀ ਪਾਉਂਗੀ ਹੈ ਨਾ, ਸਹੀ ਹੈ ਨਾ। ਤੇ ਪਰ ਬਹੁਤ ਮਜ਼ਾ ਆ ਰਿਹਾ ਸੀ ਸੱਚ ਦੱਸਾਂ, ਨਾ ਭੁੱਖ ਲੱਗਣੀ ਨਾ ਪਿਆਸ ਹੈ ਨਾ, ਤੇ ਬਸ ਆਰਾਮ ਨਾਲ ਕਹਿੰਦੇ ਆਨੰਦ ਮਾਣੀ ਜਾਓ ਜੋ ਵੀ ਪ੍ਰੋਗਰਾਮ ਚੱਲ ਰਿਹਾ। ਸੱਚ ਦੱਸਾਂ ਇੱਕ ਤੋਂ ਬਾਅਦ ਮਤਲਬ ਇੱਕ ਆਪਣਾ Song ਇਹਨਾਂ ਨੇ ਗਾਇਆ ਹਰਭਜਨ ਮਾਨ ਜੀ ਨੇ, ਐਂਟਰੀ ਹੋਈ ਮੈਂ ਕਹਿੰਦੀ ਹਾਂ ਨਹੀਂ ਤਾਂ ਕਿੰਨੀ ਦੇਰ ਲਾ ਦਿੰਦੇ ਹੈ ਨਾ, ਜਿਵੇਂ ਸਿੰਗਰ ਆਉਂਦੇ ਨਾ ਵੀ ਹੁਣ ਆ ਰਹੇ ਹੁਣ ਆ ਰਹੇ, ਬਿਲਕੁਲ ਵੀ ਪਤਾ ਹੀ ਨਹੀਂ ਚੱਲਿਆ ਹੈ ਨਾ। ਤੇ ਉਹੀ ਪਰਸਨੈਲਿਟੀ, ਉਹੀ ਸਭ ਹੈ ਨਾ, ਜਿਵੇਂ ਗੱਲਾਂ ਤੇ ਉਹੀ ਸਭ ਕੁਛ। ਮੈਂ ਕਹਿੰਦੀ ਹਾਂ ਜਿਵੇਂ ਗਾਣੇ ਤਾਂ ਮਾੜੇ ਜਿਹੇ ਟਸ ਤੋਂ ਮਸ ਨਹੀਂ ਹੋਏ ਹੈ ਨਾ, ਤੇ ਉਹੀ ਆਵਾਜ਼, ਉਹੀ ਜੋਸ਼, ਤੇ ਮੈਂ ਕਹਿੰਦੀ ਹਾਂ ਪੂਰੇ ਜੋਸ਼ ਦੇ ਵਿੱਚ ਗਾਣੇ ਗੁਣਗੁਣਾ ਰਹੇ ਸੀ ਔਰ ਸਟੇਜ 'ਤੇ ਬੈਠੇ ਤਾਂ ਕਹਿੰਦੇ ਆਨੰਦ ਲੈ ਰਹੇ ਲੈ ਰਹੇ ਸੀਗੇ ਹੈ ਨਾ, ਜਿਹੜੇ ਮਤਲਬ ਆਹ ਸਾਜ਼ ਵਜਾਈ ਜਾਂਦੇ ਸੀਗੇ ਉਹਨਾਂ ਨੂੰ ਵੀ ਤਾਂ ਮਜ਼ਾ ਆਉਂਦਾ ਹੈ ਨਾ। ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ ਸੀ ਸੱਚ ਸੱਚ ਦੱਸਾਂ। ਪਤਾ ਕੀ ਹੈ, ਪ੍ਰੋਗਰਾਮ ਇੰਨਾ ਮਤਲਬ ਮਿਊਜ਼ਿਕ ਇੰਨਾ ਉੱਚੀ ਉੱਚੀ ਸੀ ਤੇ ਕਹਿੰਦੇ ਨਾ ਦਿਲ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਹੈ ਨਾ, ਦਿਲ ਦੀ ਜਿਹੜੀ ਕਹਿੰਦੇ ਨਾ ਜਿਹੜੀ ਸਾਡੀ ਸੱਚ ਰੂਹ ਹੁੰਦੀ ਹੈ ਤੇ ਉਹ ਚੀਜ਼ਾਂ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ ਹੈ ਨਾ, ਸਹੀ ਹੈ ਨਾ। ਤੇ ਮੈਨੂੰ ਤਾਂ ਵੈਸੇ ਹੀ ਮਿਊਜ਼ਿਕ ਬਹੁਤ ਜ਼ਿਆਦਾ ਪਸੰਦ ਹੈ। ਔਰ ਸੱਚ ਦੱਸਾਂ ਮੈਂ ਹਮੇਸ਼ਾ ਮੈਂ ਆਪਣੇ ਹਸਬੈਂਡ ਨੂੰ ਹੁਣ ਜਿਸ ਤਰ੍ਹਾਂ ਅਸੀਂ ਹਸਬੈਂਡ ਮੇਰੇ ਹਸਬੈਂਡ ਦੇ ਤੁਹਾਡੇ ਵੀਰ ਜੀ ਦੇ ਸਦਕਾ ਹੀ ਇੱਥੇ ਆਉਂਦੇ ਹਾਂ ਹੈ ਨਾ, ਨਹੀਂ ਤਾਂ ਅਸੀਂ ਵੀ ਪਿੱਛੇ ਖੜ੍ਹੇ ਹੁੰਦੇ ਜਾਂ ਫਿਰ ਸਾਨੂੰ ਵੀ ਦੇਖਣ ਨੂੰ ਹੈ ਨਾ ਖੜ੍ਹੇ ਹੋ ਕੇ ਦੇਖਣਾ ਪੈਣਾ ਸੀ, ਪਰ ਸਾਨੂੰ ਪਾਸ ਸੀਗੇ, ਅਸੀਂ ਬੈਠ ਗਏ। ਅਤੇ ਜ਼ਿਆਦਾ ਨਾ ਜਿਸ ਤਰ੍ਹਾਂ ਜਿਵੇਂ ਜਿਵੇਂ ਵੀ ਜਿਵੇਂ ਸੀਟ ਮਿਲ ਰਹੀ ਸੀ, ਉਵੇਂ ਅੱਗੇ ਬੈਠ ਰਹੇ ਸੀਗੇ, ਹੈ ਨਾ। ਅਤੇ ਜਿਨ੍ਹਾਂ ਨੂੰ ਪਾਸ ਮਿਲਿਆ ਸੀ ਉਹਨਾਂ ਵਾਸਤੇ ਤਾਂ ਸੀਗੀ ਸੀਟ, ਹੈ ਨਾ। ਅਤੇ ਪਰ ਜਿੱਥੇ ਅਸੀਂ ਬੈਠੇ ਸੀ ਨਾ, ਉੱਥੋਂ ਸਾਫ਼ ਨਜ਼ਰ ਆ ਰਿਹਾ ਸੀਗਾ ਅਤੇ ਜ਼ਿਆਦਾ ਅੱਗੇ ਹੋ ਕੇ ਵੀ ਨਹੀਂ ਬੈਠਿਆ ਜਾਂਦਾ ਹੈਗਾ, ਹੈ ਨਾ। ਪਤਾ ਕੀ ਹੈ, ਲੰਘਣ ਟੱਪਣ ਵਾਲੇ ਪ੍ਰੋਗਰਾਮ ਖਰਾਬ ਕਰ ਦਿੰਦੇ ਆ। ਪਰ ਇੱਥੇ ਵੀ ਨਹੀਂ ਹਟ ਰਹੇ ਸੀ ਸਾਰੇ, ਹੈ ਨਾ। ਪ੍ਰੋਗਰਾਮ ਦੇਖਣ ਆਉਂਦੇ ਹੋ ਭਾਈ ਤੁਸੀਂ, ਜੋ ਖਾਣ ਪੀਣ ਆਉਂਦੇ ਹੋ ਸਾਰੇ ਜਾਣੇ, ਹੈਂ। ਮੈਨੂੰ ਤਾਂ ਬੜਾ ਉਹ ਹੋਇਆ, ਮੈਂ ਕਿਹਾ ਦੱਸ ਵੀ ਪ੍ਰੋਗਰਾਮ ਚੱਲੀ ਜਾਂਦਾ ਹੈ ਨਾ, ਵੀ ਤੁਸੀਂ ਆਰਾਮ ਨਾਲ ਬੈਠ ਕੇ ਦੇਖ ਲਓ, ਕਿਹੜਾ ਰੋਜ਼-ਰੋਜ਼। ਹੁਣ ਜਿਵੇਂ ਮਤਲਬ ਹਰਭਜਨ ਮਾਨ ਜੀ ਨੇ ਕਿਹਾ ਸੀਗਾ ਕਿ ਨਾ ਇਹ ਸਟੇਜ ਇੱਕ ਦੂਜੇ ਨੂੰ ਹੈ ਨਾ ਦੇਖਣ ਨੂੰ ਮਿਲਣੀ ਹੈ ਅਤੇ ਸਟੇਜ ਵਾਲੇ ਵੀ ਚੇਂਜ ਹੋ ਜਾਣਗੇ ਅਤੇ ਦੇਖਣ ਵਾਲੇ ਵੀ ਚੇਂਜ ਹੋ ਜਾਣਗੇ, ਹੈ ਨਾ, ਬਸ ਜਗ੍ਹਾ ਉਹੀ ਰਹਿਣੀ ਹੈ। ਕਹਿੰਦੇ ਮੇਲਾ ਹੁੰਦਾ ਇਹ ਜ਼ਿੰਦਗੀ ਦਾ, ਹੈ ਨਾ। ਅਤੇ ਕਹਿੰਦੇ ਨਾ ਜਿੱਥੇ ਵੀ ਸਾਨੂੰ ਮੇਲਾ ਦੇਖਣ ਦਾ ਟਾਈਮ ਲੱਗਦਾ ਨਾ, ਅਤੇ ਉੱਥੇ ਮੌਕਾ ਜਿਹੜਾ ਹੁੰਦਾ ਉਹ ਸਾਨੂੰ ਛੱਡਣਾ ਨਹੀਂ ਚਾਹੀਦਾ ਹੈਗਾ। ਅਤੇ ਬਹੁਤ ਸੋਹਣੇ ਸੋਹਣੇ ਸੌਂਗ ਭਾਈ ਗਾਏ, ਮੈਂ ਕਹਿੰਦੀ ਹਾਂ ਰੂਹ ਖੁਸ਼ ਹੋ ਗਈ, ਹੈ ਨਾ, ਇੱਕ ਤੋਂ ਬਾਅਦ ਇੱਕ, ਜਿਵੇਂ ਤੁਹਾਨੂੰ ਦੱਸ ਰਹੀ ਹਾਂ। ਪਰ ਲੋਕ ਨਾ ਖਾਣ ਪੀਣ ਵੱਲ ਜ਼ਿਆਦਾ ਧਿਆਨ ਦਿੰਦੇ ਆ ਇੱਥੇ ਆ ਕੇ, ਫਿਰ ਕੀ ਹੈ, ਹੈ ਨਾ। ਤਾਂ ਹੁਣ ਦੇਖੋ ਇੰਜੋਏ ਕਰਨ ਵਾਲੇ ਕਰ ਹੀ ਰਹੇ ਆ। ਹੁਣ ਜਿਨ੍ਹਾਂ ਨੂੰ ਕੁਰਸੀਆਂ 'ਤੇ ਵੀ ਨਹੀਂ ਬੈਠਣ ਨੂੰ ਜਗ੍ਹਾ ਮਿਲ ਰਹੀ, ਸੋਫਿਆਂ 'ਤੇ ਬੈਠਣ ਨੂੰ ਤਾਂ ਕਿੱਥੇ ਮਿਲਣੀ ਸੀਗੀ, ਹੈ ਨਾ। ਅਤੇ ਖੜ੍ਹੇ ਹੋ ਕੇ ਦੇਖ ਰਹੇ ਸੀਗੇ, ਹੈ ਨਾ। ਅਤੇ ਹੁਣ ਜਿਵੇਂ ਆ ਪੁਲਿਸ ਵਾਲੇ ਆ ਸਾਰੇ, ਹੈ ਨਾ, ਖੜ੍ਹ ਕੇ ਉਹ ਕਰ ਰਹੇ ਸੀਗੇ। ਪਰ ਕਹਿੰਦੇ ਨਾ ਬੈਠਣ ਦਾ ਜਦੋਂ ਆਨੰਦ ਮਿਲਦਾ ਹੈਗਾ, ਹੈ ਨਾ, ਅਤੇ ਫਿਰ ਸਾਡੀ ਉਹ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਪਰਮਾਤਮਾ ਨੇ। ਬਹੁਤ ਅੱਛਾ ਲੱਗ ਰਿਹਾ ਸੀ, ਸੱਚ ਦੱਸਾਂ ਪ੍ਰੋਗਰਾਮ। ਮੇਰਾ ਤਾਂ ਜੀ ਐਂ ਕਰੀ ਜਾਂਦਾ ਸੀ ਵੀ ਭੁੰਜੇ ਹੀ ਬੈਠ ਕੇ ਦੇਖ ਲਾਂ, ਅਤੇ ਇੰਨਾ ਮੈਨੂੰ। ਪਰ ਭੁੰਜੇ ਨਾ, ਮੈਂ ਤੁਹਾਨੂੰ ਸੱਚ ਦੱਸਾਂ, ਕਿਸੇ ਨੂੰ ਅੱਗੇ ਵੀ ਨਹੀਂ ਆਉਣ ਦੇ ਰਹੇ ਸੀਗੇ। ਹੁਣ ਜਿਵੇਂ ਮੈਨੂੰ ਮੌਕਾ ਮਿਲਿਆ ਨਾ, ਅਤੇ ਸਾਡੇ ਆਪਣੇ ਮਤਲਬ ਨਾ ਮੂਹਰੇ ਫੈਮਿਲੀ ਕੋਈ ਬੈਠੀ ਸੀਗੀ ਅਤੇ ਉਹ ਮੇਰੀ ਭੈਣ ਨਾ ਨੱਚਣ ਲੱਗ ਗਈ। ਮੈਂ ਤਾਂ ਕੁਰਸੀ 'ਤੇ ਬੈਠੀ ਡਾਂਸ ਕਰ ਰਹੀ ਸੀ, ਪਰ ਉਹਨਾਂ ਦੇ ਹਸਬੈਂਡ ਨੇ ਨਾ ਉਹਨਾਂ ਨੂੰ ਮਨਾ ਕਰਤਾ, ਹੈ ਨਾ। ਭਾਈ ਉਹਨਾਂ ਨੇ ਇੰਨੇ 'ਚ ਹੀ ਗੁੱਸਾ ਕਰ ਲਿਆ, ਹੈ ਨਾ, ਉਹਨਾਂ ਦੀ ਵਾਈਫ ਨੇ। ਫਿਰ ਮੈਂ ਦੇਖ ਰਹੀ ਸੀ ਅਤੇ ਮਤਲਬ ਤੁਹਾਡੇ ਭਾਅ ਜੀ ਬੈਠੇ ਦੇਖੀ ਜਾਂਦੇ ਸੀਗੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਹੈ ਨਾ, ਜਿਨ੍ਹਾਂ ਦੇ ਕਦਮ ਨਹੀਂ ਰੁਕਦੇ ਹੈਗੇ, ਹੈ ਨਾ, ਉਹ ਕਿਵੇਂ ਰੋਕਣ। ਅਤੇ ਫਿਰ ਉਸ ਤੋਂ ਬਾਅਦ ਮੈਂ ਜਦੋਂ ਹੈ ਨਾ ਅੱਗੇ, ਮੈਨੂੰ ਕਹਿੰਦੇ ਚੱਲ ਆਪਾਂ ਬਸ ਹੁਣ ਥੋੜ੍ਹੀ ਦੇਰ ਤੱਕ ਜਾਵਾਂਗੇ, ਆਪਾਂ ਹੁਣ ਸੀਟ ਚੇਂਜ ਕਰ ਲਈ। ਮੈਂ ਕਿਹਾ ਚੰਗਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆ ਜਾਓ, ਇੱਕ ਗੇੜਾ ਲਾਉਣਾ ਤਾਂ ਆ ਜਾਓ। ਮੈਂ ਉਹਨਾਂ ਦੀ ਬਾਂਹ ਫੜੀ, ਫਿਰ ਭਾਈ ਇੱਥੇ ਫੋਟੋ ਫੋਟੋ ਖਿਚਾਉਣ ਲੱਗੇ। ਮੈਨੂੰ ਕਹਿੰਦੇ ਜਾ ਤੂੰ ਵੀ ਜਾ। ਮੈਂ ਕਿਹਾ ਮੈਂ ਨਹੀਂ ਜਾਣਾ। ਮੈਂ ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਤੁਸੀਂ ਆਓ ਨਾਲ, ਹੈ ਨਾ। ਅਤੇ ਮੈਂ ਕਿਹਾ ਮੈਂ ਮੈਂ ਇਹਨਾਂ ਨੂੰ ਕਿਹਾ ਅਤੇ ਕਹਿੰਦੇ ਨਹੀਂ ਮੈਂ ਨਹੀਂ ਜਾਣਾ, ਤੂੰ ਜਾ। ਫਿਰ ਮੈਂ ਗਈ ਭਾਈ ਭੱਜ ਕੇ ਅੱਗੇ, ਤੁਹਾਨੂੰ ਕਲਿੱਪ ਦੇ ਦਿਖਾਊਂਗੀ, ਹੈ ਨਾ। ਅਤੇ ਫਿਰ ਫਿਰ ਹੈ ਨਾ ਥੋੜ੍ਹੀ ਦੇਰ ਜਿਵੇਂ ਫੋਟੋਆਂ ਵਗੈਰਾ ਕਰਵਾ ਕੇ ਅਤੇ।
ਫਿਰ ਉਸ ਤੋਂ ਬਾਅਦ ਫੇਰ ਹੈ ਨਾ ਮਤਲਬ ਪ੍ਰੋਗਰਾਮ ਚੱਲਣ ਲੱਗ ਗਿਆ। ਪਰ ਇਸ ਤਰ੍ਹਾਂ ਮਸਤ ਸੀ, ਬਹੁਤ ਜ਼ਿਆਦਾ ਮਸਤ ਪ੍ਰੋਗਰਾਮ ਸੀਗਾ ਔਰ ਦੇਖਣ ਦਾ ਵੀ ਮਜ਼ਾ ਆ ਰਿਹਾ ਸੀ ਔਰ ਬੰਦਾ ਬੋਰ ਵੀ ਨਹੀਂ ਸੀ ਹੋ ਰਿਹਾ। ਅਤੇ ਮੈਨੂੰ ਐਂ ਹੋ ਰਿਹਾ ਸੀ, ਮੈਂ ਕਿਹਾ ਦੇਖਿਓ ਹੈ ਨਾ, ਜਿਹੜੀ ਕੁਰਸੀਆਂ ਵਗੈਰਾ ਖਾਲੀ ਪਈਆਂ ਹੈ ਨਾ, ਪਿੱਛੇ ਕਿਸੇ ਨੂੰ ਕਹਿ ਦੇਣ ਵੀ ਦਸ ਬੰਦੇ ਬਹਿ ਜਾਓ ਆ ਕੇ ਹੈ ਨਾ, ਚੱਲ ਖੜ੍ਹੇ ਹੋ ਕੇ ਪ੍ਰੋਗਰਾਮ ਵੀ ਦੇਖਣਾ ਔਖਾ ਹੈ। ਪਰ ਕਹਿੰਦੇ ਨਾ ਨਸੀਬ ਹੀ ਹੁੰਦਾ ਆਪਣਾ ਆਪਣਾ, ਹੈ ਨਾ, ਸਹੀ ਹੈ ਨਾ। ਅਤੇ ਹੁਣ ਜਿਵੇਂ ਅੱਜ ਇਹਨਾਂ ਦੇ ਜੋਬ ਦੇ ਸਦਕਾ ਸਾਨੂੰ ਇੱਥੋਂ ਤੱਕ ਅਸੀਂ ਪਹੁੰਚੇ ਹੈ ਨਾ, ਬੈਠ ਕੇ ਆਰਾਮ ਨਾਲ ਦੇਖ ਲਿਆ ਪ੍ਰੋਗਰਾਮ। ਨਹੀਂ ਤਾਂ ਕਿੱਥੇ ਜ਼ਿੰਦਗੀ ਦੇ ਹੈ ਨਾ ਮੌਕੇ ਮਿਲਣੇ ਸੀ, ਜ਼ਿੰਦਗੀ ਬੜੀ ਬੜੀ ਛੋਟੀ ਜਿਹੀ ਹੈ। <laughs> ਕਹਿੰਦੇ ਮੇਲਾ ਦੇਖਣ ਆਉਂਦੇ ਹਾਂ ਨਾ ਜਿਵੇਂ, ਬਸ ਇੰਨੀ ਕੁ ਜ਼ਿੰਦਗੀ ਹੈ, ਉਸ ਤੋਂ ਬਾਅਦ ਘਰੇ ਚਲੇ ਜਾਣਾ ਆਪਣੇ ਆਪਣੇ ਟਿਕਾਣੇ 'ਤੇ, ਚਲੋ ਜੀ ਹੁਣ ਆਪਾਂ ਘਰੇ ਚੱਲਦੇ ਹਾਂ। <laughs> ਅਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਹੁਣ ਅਸੀਂ ਘਰੇ ਜਾ ਰਹੇ ਹੈਗੇ ਹਾਂ ਅਤੇ ਸ਼ੁਕਰ ਹੈ ਕਿ ਇਹਨਾਂ ਨੇ ਜਿਵੇਂ ਪਿਛਲੀ ਵਾਰ ਹੈਲਮਟ ਲੈ ਤਾ ਸੀਗਾ ਅਤੇ ਹੁਣ ਤਾਂ ਮੈਂ ਸੱਚ ਦੱਸਾਂ ਮੈਨੂੰ ਤਾਂ ਇੰਨੀ ਹਵਾ ਲੱਗਦੀ ਸੀ, ਸਿਰ ਨੂੰ ਦੁਖਦਾ ਹੀ ਰਹਿੰਦਾ ਸੀਗਾ। ਅਤੇ ਮੈਂ ਇਹਨਾਂ ਨੂੰ ਕਹਿ ਰਹੀ ਹਾਂ, ਮੈਂ ਕਿਹਾ ਹਾਏ ਠੰਡ ਦੇ ਵਿੱਚ ਘੁੰਮਣ ਦਾ, ਹਾਏ ਰਾਤ ਨੂੰ ਤਾਂ ਇੰਨਾ ਮਜ਼ਾ ਆਉਂਦਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਸੀਗਾ। ਅਤੇ ਮੇਰੇ ਹਸਬੈਂਡ ਨੂੰ ਵੀ ਰਾਤ ਨੂੰ ਹੀ ਘੁੰਮਣ ਦਾ ਮਜ਼ਾ ਆਉਂਦਾ। ਅਸੀਂ ਨਾ ਕਿਸੇ ਟਾਈਮ ਨਾ ਆਫਿਸ ਤੋਂ ਬਾਅਦ ਅਸੀਂ ਇਸ ਤਰ੍ਹਾਂ ਰਾਊਂਡ ਲਗਾ ਕੇ ਆਉਂਦੇ ਹਾਂ ਅਤੇ ਬਸ ਇਸ ਤਰ੍ਹਾਂ ਹੀ ਘੁੰਮ ਫਿਰ ਕੇ ਆ ਜਾਂਦੇ ਹਾਂ ਨਾ, ਠੰਡ ਦੇ ਨਜ਼ਾਰੇ ਲੈ ਲੈਂਦੇ, ਧੁੰਦਾਂ ਵਿੱਚ ਜਾਂਦੇ ਹਾਂ। ਧੁੰਦ ਦੇ ਵਿੱਚ ਕਿੰਨਾ ਮਜ਼ਾ ਆਉਂਦਾ ਹੈ ਨਾ, ਸਹੀ ਹੈ ਨਾ। ਅਤੇ ਬਾਕੀ ਭਾਈ ਸਾਰੇ ਜਾਣੇ ਜੋ ਵੀ ਹੈ ਨਾ, ਮੈਂ ਹੁਣ ਜਿਵੇਂ ਇਕੱਲੀ ਬੋਲੀ ਜਾਂਦੀ ਹਾਂ ਵਲੋਗ ਵਿੱਚ, ਮੈਂ ਤਾਂ ਇਕੱਲੀ ਬੋਲੂੰਗੀ, ਤੁਸੀਂ ਥੋੜ੍ਹੀ ਬੋਲੋਗੇ, ਤੁਸੀਂ ਤਾਂ ਮੈਸੇਜ ਕਰਦੇ ਹੋ ਹੈ ਨਾ। ਪਰ ਸੱਚ ਦੱਸਾਂ, ਇਸ ਤਰ੍ਹਾਂ ਆਹਮਣੇ ਸਾਹਮਣੇ ਲਾਈਵ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਜੀਅ ਲੱਗਦਾ ਹੈ ਨਾ, ਮਨ ਕਰਦਾ, ਪਰ ਮੇਰੇ ਕੋਲ ਲਾਈਵ ਆਉਣ ਦਾ ਟਾਈਮ ਨਹੀਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂ। ਫੇਰ ਦੇਖ ਲਓ ਜੀ ਹੈ ਨਾ, ਕਹਿੰਦੇ ਨੇ ਜਿਵੇਂ ਮੌਕਾ ਹੁੰਦਾ ਉਵੇਂ ਸੰਭਾਲ ਲਓ ਬਸ, ਸਹੀ ਹੈ ਨਾ। ਸ਼ੁਕਰ ਹੈ ਮੈਂ ਤੁਹਾਡੇ ਕੋਲ ਵੀਡੀਓ ਲੈ ਕੇ ਆ ਜਾਂਦੀ। ਤੁਸੀਂ ਕਹੋਗੇ ਓਹੋ ਬਹੁਤ ਵਧੀਆ ਵੀਡੀਓ। ਭਾਈ ਜਿਵੇਂ ਆਪਣਾ ਦੇਖੋ ਮੈਨੂੰ ਬੜਾ ਮੌਕਾ ਮਿਲਿਆ ਹੈ ਨਾ, ਮੈਂ ਭੱਜ ਕੇ ਗਈ, ਮੈਨੂੰ ਕਹਿੰਦੇ ਜਾ ਭੱਜ ਜਾ ਭੱਜ ਜਾ, ਕਹਿੰਦੇ ਕਹਿੰਦੇ ਐਂ ਤਾਂ ਤੂੰ ਬੈਠੀ ਦੇਖਦੀ ਰਹੇਂਗੀ। ਫਿਰ ਦੇਖ ਲਓ ਹੈ ਨਾ ਵੀ ਫੋਟੋਆਂ ਵਗੈਰਾ ਖਿਚਾ ਕੇ ਹੈ ਨਾ, ਜਿਵੇਂ ਇਹ ਪ੍ਰੋਗਰਾਮ ਤੇ ਆਹ ਸੋਰੀ ਅਸੀਂ ਡਾਂਸ ਕਰ ਰਹੇ ਸੀਗੇ ਹੈ ਨਾ, ਇਹ ਸੀਗੀਆਂ ਦੋ ਭੈਣਾਂ ਮੇਰੀਆਂ ਵਿਚਾਰੀਆਂ, ਇਹਨਾਂ ਦਾ ਵੀ ਜੀਅ ਕਰੀ ਜਾਂਦਾ ਸੀਗਾ। ਮੈਂ ਇਹਨਾਂ ਨੂੰ ਖਿੱਚ ਕੇ ਲੈ ਗਈ, ਬਸ ਥੋੜ੍ਹੀ ਦੇਰ ਡਾਂਸ ਕੀਤਾ, ਫਿਰ ਭਾਈ ਮੈਂ ਤਾਂ ਇਸ ਤਰ੍ਹਾਂ ਇਹਨਾਂ ਨੇ ਵੀਡੀਓ ਬਣਾਈ ਮੇਰੀ ਚੋਰੀ ਚੋਰੀ ਹੈ। ਮੈਂ ਇਹਨਾਂ ਨੂੰ ਕਿਹਾ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਵੀਡੀਓ ਬਣਾ ਰਹੇ ਹੈਗੇ ਆ, ਮੈਨੂੰ ਤਾਂ ਚੁੱਪ ਚਾਪ ਤੁਹਾਨੂੰ ਵੀ ਦੇਖਦੀ। ਹਾਏ ਰੱਬਾ, ਇੰਨਾ ਮਜ਼ਾ ਆ ਰਿਹਾ ਸੀ, ਮੈਂ ਤਾਂ ਬੈਠੀ ਬੈਠੀ ਮੈਂ ਕਿਹਾ ਐਵੇਂ ਖੜ੍ਹੇ ਹੋ ਕੇ ਕੀ ਡਾਂਸ ਕਰਨਾ ਹੈ ਨਾ, ਬੈਠੇ ਬੈਠੇ ਕਰੀ ਜਾਓ। ਸੱਚ ਦੱਸਾਂ ਇਹ ਵੀ ਇਸ ਚੀਜ਼ ਦੇ ਨਾ ਸਾਰਿਆਂ ਨੂੰ ਸ਼ੌਂਕ ਹੁੰਦੇ ਆ ਹੈ ਨਾ, ਸਹੀ ਹੈ ਨਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਹਾਏ ਤੁਸੀਂ ਤਾਂ ਡਾਂਸ ਹੀ ਨਹੀਂ ਕਰ ਰਹੇ, ਬੈਠੇ ਬੈਠੇ ਕਰ ਲਓ ਹੈ ਨਾ। ਬਸ ਜਦੋਂ ਮੂਡ ਹੁੰਦਾ, ਜਿਵੇਂ ਪਰਸੋਂ ਵੀਡੀਓ ਦੇ ਵਿੱਚ ਇਹ ਹੱਸੇ ਸੀ ਹੈ ਨਾ, ਅਤੇ ਹ ਮਤਲਬ ਵੀਡੀਓ ਦੇ ਵਿੱਚ, ਸ਼ੋਰਟ ਵੀਡੀਓ ਦੇ ਵਿੱਚ, ਅਤੇ ਕਿਸੇ ਕਿਸੇ ਟਾਈਮ ਟਾਈਮ ਹੁੰਦਾ ਇਹਨਾਂ ਦਾ ਡਾਂਸ ਡੂੰਸ ਕਰਨ ਨੂੰ। ਫਿਰ ਮੈਨੂੰ ਕਹਿੰਦੇ ਬਸ ਤੂੰ ਕਰ ਲੈ, ਕਹਿੰਦੇ ਮੈਂ ਤੇਰੀ ਵੀਡੀਓ ਬਣਾਈ ਜਾਂਦਾ, ਤੂੰ ਕਰ ਲੈ। ਮੈਂ ਕਿਹਾ ਮੇਰੇ ਵਾਸਤੇ ਇੰਨਾ ਹੀ ਬਹੁਤ ਹੈ ਨਾ, ਤੁਸੀਂ ਮੇਰੀ ਵੀਡੀਓ ਬਣਾ ਰਹੇ ਹੈਗੇ ਆ। ਚਲੋ ਭਾਈ ਹੈ ਨਾ, ਯੂਟਿਊਬ 'ਤੇ ਆਏ ਆ, ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਹਾਂ। ਅਤੇ ਕਹਿੰਦੇ ਆ ਇੱਕ ਸਾਡਾ ਵੀ ਜੀਅ ਖੁਸ਼ ਹੋ ਜਾਂਦਾ ਅਤੇ ਤੁਸੀਂ ਸਾਨੂੰ ਮਿਲੇ ਹੈ ਨਾ ਸਾਰੇ ਜਾਣੇ, ਅਤੇ ਅਲੱਗ-ਅਲੱਗ ਸ਼ਹਿਰਾਂ ਤੋਂ ਸਾਨੂੰ ਦੇਖਦੇ ਰਹਿੰਦੇ ਹੋ, ਮੇਰੇ ਹੱਥ ਦੇ ਪਰੌਂਠੇ ਖਾਂਦੇ ਰਹਿੰਦੇ ਹੋ। ਭਾਈ ਅੱਜ ਜੋ ਵੀ ਕੁਛ ਬੋਲਿਆ ਗਿਆ ਨਾ, ਆਪਣੇ ਆਪ ਹੀ ਸਮਝ ਲਿਓ, ਠੀਕ ਹੈ।
ਹਾਏ ਰੱਬਾ! ਕਿਸੇ ਕਿਸੇ ਟਾਈਮ ਨਾ, ਹਾਏ ਮੇਰਾ ਹੱਥ ਸੁੰਨ ਹੋ ਗਿਆ ਭਾਈ, ਮੈਂ ਹੁਣ ਥੱਲੇ ਫੋਨ ਰੱਖਣ ਦੇਖੀ, ਹੱਥ ਪੈਰ ਨਾ ਮੇਰੇ ਸੁੰਨ ਹੋ ਜਾਂਦੇ, ਸੱਚ ਦੱਸ ਰਹੀ ਹਾਂ। ਆਏ ਕੀੜੀਆਂ ਚੱਲਣ ਲੱਗ ਜਾਂਦੀਆਂ ਹੱਥ ਪੈਰ 'ਤੇ, ਹੈ ਨਾ। ਸੱਚ ਦੱਸਾਂ, ਠੀਕ ਮੈਂ ਵੀ ਕਿਸੇ ਟਾਈਮ ਹੁਣ ਐਵੇਂ ਕਹੀ ਜਾਵਾਂ, ਮਰੂ ਮਰੂ ਕਰੀ ਜਾਵਾਂ, ਮੈਂ ਤਾਂ ਨਹੀਂ ਕਰਦੀ। ਮੈਂ ਕਿਹਾ ਤੁਸੀਂ ਕਹੋਗੇ ਲੈ ਨਾਲੇ ਤਾਂ ਕੰਮ ਕਰੀ ਜਾਂਦੇ, ਨਾਲੇ ਵੀਡੀਓ ਬਣਾਈ ਜਾਂਦੇ, ਨਾਲੇ ਡਾਂਸ ਵਾਸਤੇ। ਜਦੋਂ ਮੇਰਾ ਪੂਰੇ ਦਿਨ ਦੇ ਵਿੱਚ ਮਨ ਕਰਦਾ ਨਾ ਡਾਂਸ ਕਰਨ ਨੂੰ, ਹੈ ਨਾ, ਅਤੇ ਜਦੋਂ ਵੀ ਮੇਰਾ ਮਨ ਠੀਕ ਹੁੰਦਾ ਡਾਂਸ ਵਾਸਤੇ ਜਾਂ ਖਾਣੇ ਵਾਸਤੇ, ਮੈਂ ਉਦੋਂ ਹੀ ਉਹ ਕੰਮ ਕਰਦੀ ਹਾਂ। ਅਤੇ ਹੁਣ ਪਤਾ ਕੀ ਹੋਇਆ, ਫਿਰ ਅਗਲੇ ਦਿਨ ਭਾਈ ਉੱਠੇ, ਫਿਰ ਪਰੌਂਠੇ ਤਾਂ ਖਾਣੇ ਹੀ ਸੀਗੇ ਆਪਾਂ। ਆਏ ਮੇਰੇ ਹੱਥ ਵੀ ਭਾਈ ਉਹ ਹੋ ਗਏ, ਮੇਰੀਆਂ ਉਹ ਭੈਣੋ, ਆਏ ਨੀ ਮੇਰੀ ਤਾਂ ਉਂਗਲਾਂ ਸੱਚੀ ਸੱਚੀ ਐਂ ਮੁੜਨੀ ਸ਼ੁਰੂ ਹੋ ਜਾਂਦੀਆਂ ਦੇਖਣ ਨੂੰ, ਐ ਸਾਰਾ ਨਾ ਖੂਨ ਰੁਕ ਜਾਂਦਾ, ਖੂਨ ਦਾ ਦੌਰਾ। ਸੱਚੀ ਕੀ ਕਰਾਂ ਮੈਂ। ਅੱਜ ਵੀ ਗੋਲੀਆਂ ਪਤਾ ਮੈਂ ਕਿੰਨੀਆਂ ਖਾਧੀਆਂ। ਸਵੇਰੇ ਪਹਿਲਾਂ ਗੈਸ ਦੀ ਖਾਧੀ, ਫਿਰ ਇੱਕ ਹੋਰ ਗੈਸ ਦੀ ਖਾਧੀ, ਫਿਰ ਭਾਈ ਇੱਕ ਆਇਰਨ ਦੀ ਖਾਧੀ, ਹੈ ਨਾ, ਫਿਰ ਵਿਟਾਮਿਨ ਡੀ ਦੀ ਖਾਧੀ। ਮੈਂ ਕਹਿੰਦੀ ਹਾਂ ਪੁੱਛੋ ਨਾ, ਸ਼ਾਮ ਨੂੰ ਹੁਣ ਦਰਦ ਦੀ ਪੇਨ ਕਿਲਰ ਖਾਧੀ। ਇੰਨੀਆਂ ਗੋਲੀਆਂ ਖਾਧੀਆਂ ਮੈਂ ਅਤੇ ਤਾਂ ਆਪਣਾ ਸਰੀਰ ਚੱਲਦਾ, ਹੈ ਨਾ, ਸਹੀ ਹੈ ਨਾ। ਪਰ ਇਸ ਤਰ੍ਹਾਂ ਪਰਮਾਤਮਾ ਨੇ ਦਿੱਤਾ ਇਹ ਸਾਨੂੰ, ਹੈ ਨਾ, ਜੀਵਨ, ਇਸ ਨੂੰ ਅੱਛੀ ਤਰ੍ਹਾਂ ਇੰਜੋਏ ਕਰਨਾ ਚਾਹੀਦਾ। ਹਾਏ ਮੇਰੀ ਤਾਂ ਉਂਗਲਾਂ ਸੁੰਨ ਹੋ ਗਈ, ਹਾਏ ਰੱਬਾ, ਥੱਕ ਗਈ ਮੈਂ, ਕੀ ਕਰਾਂ। ਦੋਸਤੋ, ਬਹੁਤ ਟਾਈਮ ਲੱਗ ਜਾਂਦਾ ਮੈਨੂੰ ਵੀ ਕੰਮ ਕੁੰਮ ਕਰਦੇ ਹੋਏ, ਵਲੋਗ ਲੇਟ ਹੋ ਜਾਂਦੀ ਹਾਂ। ਦਿਨ ਭਰ ਟਾਈਮ ਹੀ ਨਹੀਂ ਲੱਗਦਾ ਮੈਨੂੰ, ਕੀ ਕਰਾਂ ਮੈਂ। ਪਤਾ ਕੀ ਗੱਲ ਹੈ, ਦਿਨ ਭਰ ਹੁਣ ਸਵੇਰੇ ਸਰੀਰ ਕਿੱਥੇ, ਹੈ ਨਾ, ਆਪਾਂ ਇੰਨੀ ਜਲਦੀ ਜਲਦੀ ਚਲਾ ਸਕਦੇ ਹਾਂ ਵੀ ਫਟਾਫਟ ਵੀਡੀਓ ਵੀ ਬਣਾਓ, ਆਹ ਵੀ ਬਣਾਓ, ਹੈ ਨਾ, ਸਹੀ ਗੱਲ ਆ। ਠੰਡ ਦੇ ਵਿੱਚ ਤਾਂ ਹੋਰ ਵੀ ਸੁਸਤੀ ਆ ਜਾਂਦੀ ਹੈ। ਫਿਰ ਭਾਈ ਪਤਾ ਕੀ ਹੋਇਆ, ਫਿਰ ਮੈਂ ਨਾ ਆਹ ਕੀ ਨਾਮ ਲੈਂਦੇ ਆ, ਮੱਖਣ ਕੱਟਿਆ, ਹੈ ਨਾ। ਪਿਆਜ਼ ਵਾਲੇ ਪਰੌਂਠੇ ਮੈਂ ਕਿਹਾ ਚੱਲ ਇਹਨਾਂ ਨੂੰ ਬਣਾ ਦਿੰਦੀ ਹਾਂ। ਦੋ ਹੀ ਪਰੌਂਠੇ ਬਣਾਏ ਸੀ, ਇੱਕ ਮੇਰਾ ਇੱਕ ਇਹਨਾਂ ਦਾ। ਅਤੇ ਮੱਖਣ ਕੱਟ ਲਿਆ ਸੀਗਾ ਮੈਂ, ਅਤੇ ਇਹ ਦੇਖੋ ਮੱਖਣ ਨਾ ਬਰੀਕ ਬਰੀਕ ਕੱਟ ਲਿਆ ਸੀਗਾ। ਮੈਂ ਕਿਹਾ ਚੱਲ ਪਰੌਂਠੇ 'ਤੇ ਰੱਖਣਾ ਔਖਾ ਹੋ ਜੂ, ਬਾਰ ਬਾਰ ਨਾ ਹੱਥ ਉਹ ਹੋ ਜਾਂਦੇ ਆਪਣੇ। ਅਤੇ ਪਿਆਜ਼ ਦੇ ਵਿੱਚ ਮਸਾਲਾ ਪਾ ਲਿਆ ਸੀ ਪਹਿਲਾਂ ਹੀ, ਹੈ ਨਾ, ਅਤੇ ਫਿਰ ਰੱਖਤਾ ਸੀ। ਹਾਏ ਰੱਬਾ, ਮੇਰੀ ਤਾਂ ਬਾਂਹ ਵੀ ਸੌ ਗਈ, ਇਹ ਕੀ ਗੱਲ ਹੋ ਗਈ, ਸਾਢੇ ਅੱਠ ਹੋ ਗਏ ਭਾਈ, ਹਾਏ ਰੱਬਾ। ਅਤੇ ਫਿਰ ਭਾਈ ਮੈਂ ਚਾਹ ਬਣਾਈ, ਦੁੱਧ ਰੱਖਿਆ, ਹੈ ਨਾ। ਅੱਜ ਕੱਲ੍ਹ ਨਾ ਪਤਾ ਕੀ ਗੱਲ ਹੈ, ਠੰਡ ਵਿੱਚ ਦੋਸਤੋ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਬਿਲਕੁਲ ਵੀ, ਸੱਚੀ ਦੱਸ ਰਹੀ ਹਾਂ ਮੈਂ। ਕਿਸੇ ਟਾਈਮ ਤਾਂ ਜੀਅ ਕਰਦਾ ਨਾ ਮੈਂ ਫਟਾਫਟ ਖਾਣਾ ਖੂਣਾ ਬਣਾ ਕੇ ਰੱਖ ਦਿੰਦੀ ਹਾਂ। ਕੀ ਕਰੀਏ ਭਾਈ, ਹੈ ਨਾ, ਟਾਈਮ ਤਾਂ ਆਪਦਾ ਰੋਟੀ ਪਾਣੀ 'ਤੇ ਦੇਣਾ ਹੀ ਹੈ, ਹੈ ਨਾ, ਸਹੀ ਹੈ ਨਾ। ਪਰ ਜਦੋਂ ਵੀ ਟਾਈਮ ਲੱਗਦਾ ਨਾ ਦੋਸਤੋ, ਉਹਦੀ ਮੈਂ ਰੋਟੀ ਬਣਾ ਲੈਂਦੀ ਹਾਂ। ਸਟਫਿੰਗ ਆਪਣੀ, ਹਾਏ ਇਹ ਕੀ ਹੋ ਗਿਆ, ਹੱਥ ਪੈਰ ਸੁੰਨ ਹੋ ਗਏ, ਸੋ ਗਏ ਹੱਥ ਪੈਰ ਨਾ ਮੇਰੇ। ਫਿਰ ਇਹ ਇੰਤਜ਼ਾਰ ਕਰ ਰਹੇ ਸੀਗੇ, ਮੈਨੂੰ ਕਹਿੰਦੇ ਚੱਲ ਤੂੰ ਪਰੌਂਠੇ ਬਣਾ ਲੈ। ਅੱਜ ਕੱਲ੍ਹ ਨਾ ਪਤਾ ਕੀ ਹੈ, ਹੁਣ ਜਿਵੇਂ ਪਿਆਜ਼ ਖਾ ਲਓ, ਹੈ ਨਾ, ਪਿਆਜ਼ ਵਾਲੇ ਪਰੌਂਠੇ ਖਾ ਤਾਂ ਲੈਂਦੇ ਹਾਂ ਆਪਾਂ, ਪਰ ਸੱਚ ਦੱਸਾਂ ਦਹੀਂ ਤੋਂ ਬਿਨਾਂ ਸਵਾਦ ਨਹੀਂ ਲੱਗਦੇ। ਦਹੀਂ ਤਾਂ ਪਿਆ ਪਰ ਖਾ ਨਹੀਂ ਸਕਦੇ, ਫਿਰ ਠੰਡ ਲੱਗਣ ਲੱਗ ਜਾਂਦੀ ਹੈ। ਅਸੀਂ ਤਾਂ ਫਿਰ ਮੱਖਣ ਮੁੱਖਣ ਨਾਲ ਹੀ ਖਾ ਲੈਂਦੇ ਹਾਂ। ਲਓ ਜੀ, ਰੋਟੀ ਵੇਲ ਲਈ ਆਪਾਂ, ਹੈ ਨਾ। ਅਤੇ ਤੁਸੀਂ ਨਾ ਵੀਡੀਓ ਜ਼ਰੂਰ ਦੱਸਿਆ ਕਰੋ ਚੰਗਾ ਕਿਵੇਂ ਬਣੀ ਹੈ।
ਕਈ ਵਾਰ ਨਾ ਮੈਨੂੰ ਗੱਲਾਂ ਨਹੀਂ ਇੰਨੀਆਂ ਆਉਂਦੀਆਂ ਹੈਗੀਆਂ, ਪਰ ਮੈਂ ਤੁਹਾਡੇ ਨਾਲ ਗੱਲਾਂ ਮਾਰਦੀ ਹਾਂ, ਕਿਉਂਕਿ ਮੈਂ ਵਲੋਗ ਤਾਂ ਲੈ ਕੇ ਆਉਣਾ ਹੁੰਦਾ ਹੈ ਨਾ, ਕਿਵੇਂ ਬਣਾ ਉਹ ਕਰਾਂ ਮੈਂ, ਹੈ ਨਾ, ਸਹੀ ਹੈ ਨਾ। ਤੁਹਾਡੇ ਭਾਅ ਜੀ ਤਾਂ ਬਣਾਉਂਦੇ ਨਹੀਂ ਹੈਗੇ ਵਲੋਗ, ਅਤੇ ਅੱਜ ਵਾਲਾ ਜਿਹੜਾ ਵਲੋਗ ਹੈ ਨਾ, ਮੈਂ ਉਹ ਕੱਲ੍ਹ ਪਾਊਂਗੀ। ਬਸ ਥੋੜ੍ਹਾ ਜਿਹਾ ਮੈਂ ਲੇਟ ਹੋ ਜਾਂਦੀ ਹਾਂ, ਪਤਾ ਸਾਰਾ ਦਿਨ ਮੈਂ ਲੱਗੀ ਰਹਿੰਦੀ ਹਾਂ, ਕਿਹੜੇ ਵੇਲੇ ਟਾਈਮ ਹੋ ਜਾਂਦਾ, ਬੀਤ ਜਾਂਦਾ ਦੋਸਤੋ, ਪਤਾ ਹੀ ਨਹੀਂ ਚੱਲਦਾ ਹੈਗਾ। ਤੁਸੀਂ ਵਲੋਗ ਦਾ ਜ਼ਰੂਰ ਇੰਤਜ਼ਾਰ ਕਰਿਆ ਕਰੋ, ਠੀਕ ਹੈ, ਦੇਖਿਆ ਕਰੋ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਂ ਤਾਂ ਉਵੇਂ ਜੋ ਮੇਰੇ ਮਾਇੰਡ ਦੇ ਵਿੱਚ ਚੱਲਦਾ, ਮੈਂ ਤਾਂ ਉਵੇਂ ਗੱਲਾਂ ਲੈ ਕੇ ਆਉਂਦੀ ਹਾਂ। ਕੋਈ ਸਪੈਸ਼ਲ ਨਹੀਂ ਮੈਂ ਸੋਚਦੀ ਵੀ ਹੁਣ ਆਹ ਲੈ ਕੇ ਆਵਾਂ, ਮੈਂ ਉਹ ਲੈ ਕੇ ਆਵਾਂ। ਸੱਚ ਦੱਸ ਰਹੀ ਹਾਂ ਮੈਂ, ਇਹ ਸਿੰਪਲ ਜਿਹੇ ਸਾਦੇ ਜਿਹੇ ਆਪਣੇ ਵਲੋਗ ਹੁੰਦੇ ਆ, ਠੀਕ ਹੈ। ਆਪਣੇ ਮਨ ਨੂੰ ਖੁਸ਼ ਰੱਖੋ, ਵਲੋਗ ਦੇਖੋ, ਠੀਕ ਹੈ। ਅਗਰ ਕੋਈ ਨੁਕਸ ਨਕਸ ਲੱਗਦਾ ਭਾਈ ਦੱਸ ਦਿਆ ਕਰੋ, ਠੀਕ ਹੈ। ਘਰ ਦੀ ਗੱਲ ਆ, ਆਪਾਂ ਕੋਈ ਉਹ ਨਹੀਂ ਹੈਗੇ ਵੀ ਬਾਹਲੇ ਵੱਡੇ ਯੂਟਿਊਬਰ ਹੈਗੇ ਆ ਅਤੇ ਆਪਾਂ ਨੂੰ ਇਹ ਗੱਲ ਨਹੀਂ ਸਮਝ ਆਊਗੀ, ਉਹ ਸਮਝ ਨਹੀਂ ਆਊਗੀ, ਹੈ ਨਾ। ਅਤੇ ਜੋ ਤੁਹਾਨੂੰ ਨਹੀਂ ਸਮਝ ਆਉਂਦਾ ਜ਼ਰੂਰ ਦੱਸਿਓ, ਠੀਕ ਹੈ। ਬਾਕੀ ਤਾਂ ਦੇਖੋ ਇਸ ਤਰ੍ਹਾਂ ਜਿਵੇਂ ਆਪਾਂ ਘਰੇ ਬੈਠੇ ਗੱਲਾਂ ਕਰਦੇ, ਮੈਂ ਤਾਂ ਤੁਹਾਡੇ ਨਾਲ ਸਾਰਿਆਂ ਨਾਲ ਉਵੇਂ ਗੱਲ ਕਰ ਲੈਂਦੀ ਹਾਂ, ਹੈ ਨਾ, ਸਹੀ ਹੈ ਨਾ। ਅਤੇ ਉਹ ਨਹੀਂ ਚੀਜ਼ਾਂ ਆਉਂਦੀਆਂ ਵੀ ਹਮ ਵਹਾਂ ਗਏ, ਹਮਨੇ ਯੇ ਖਾਇਆ, ਹਮਨੇ ਵੋ ਖਾਇਆ, ਹਮ ਯੇ ਖਾ ਰਹੇ, ਹਮ ਵੋ ਖਾ ਰਹੇ, ਹਮ ਯੇ ਕਰ ਰਹੇ, ਵੋ ਕਰ ਰਹੇ। ਸਿੰਪਲ ਸਾਦਗੀ ਨਾਲ ਆਪਾਂ ਭਾਈ ਆਪਦਾ ਜੀਵਨ ਬਤੀਤ ਕਰੀਦਾ ਅਤੇ ਪਰਮਾਤਮਾ ਕਰੇ, ਹੈ ਨਾ, ਦੋ ਟਾਈਮ ਦੀ ਰੋਟੀ ਤਿੰਨ ਟਾਈਮ ਖਾਂਦੇ ਹਾਂ ਭਾਈ ਆਪਾਂ, ਤਾਂ ਦੋ ਟਾਈਮ ਥੋੜ੍ਹੀ ਖਾਂਦੇ ਹਾਂ। ਸਵੇਰੇ ਵੀ ਖਾਂਦੇ ਹਾਂ ਪਰੌਂਠੇ, ਦੁਪਹਿਰੇ ਵੀ ਖਾਂਦੇ ਹਾਂ ਪਰੌਂਠੇ, ਨਹੀਂ ਰੋਟੀ ਰਾਤ ਨੂੰ ਵੀ ਖਾਂਦੇ ਹਾਂ। ਪਰਮਾਤਮਾ ਦਾ ਬਹੁਤ ਕੁਛ ਦਿੱਤਾ ਅਤੇ ਬਹੁਤ ਕੁਛ ਚੀਜ਼ਾਂ ਦਾ ਅਸੀਂ ਆਨੰਦ ਲੈਂਦੇ ਹਾਂ, ਆਨੰਦ ਮਾਣਦੇ ਹਾਂ, ਹੈ ਨਾ, ਸਹੀ ਹੈ ਨਾ। ਸ਼ੁਕਰ ਕਰਨਾ ਚਾਹੀਦਾ ਮਾਲਕ ਦਾ ਜਿਹੜਾ ਸਾਨੂੰ ਇੰਨਾ ਵਧੀਆ ਜੀਵਨ ਦਿੱਤਾ ਔਰ ਇੰਨਾ ਵਧੀਆ ਆਪਾਂ ਦਿਨ ਬਿਤਾਉਂਦੇ ਹਾਂ, ਸਹੀ ਹੈ ਨਾ। ਜਿਵੇਂ ਇੱਕ ਮੈਸੇਜ ਆਇਆ ਸੀ ਮੇਰੀ ਭੈਣ ਦਾ ਕਿ ਮੇਰੇ ਭਰਾ ਦਾ, ਤੁਸੀਂ ਪਰਮਾਤਮਾ ਦਾ ਨਾਮ ਲਿਆ ਕਰੋ ਹਰੇਕ ਵਲੋਗ ਦੇ ਵਿੱਚ। ਵੀਰੇ ਆਪਾਂ ਜਾਂ ਭੈਣ ਮੇਰੀਏ ਨਹੀਂ ਲੈ ਸਕਦੇ। ਦਿਨ ਤਾਂ ਆਪਣਾ ਪਰਮਾਤਮਾ ਦੇ ਸਹਾਰੇ ਹੀ ਸ਼ੁਰੂ ਹੁੰਦਾ ਅਤੇ ਪਰਮਾਤਮਾ ਦੇ ਸਹਾਰੇ ਹੀ ਦਿਨ ਆਪਾਂ ਬਿਤਾ ਕੇ ਰੱਬ ਬਿਸਤਰੇ 'ਤੇ ਪੈਂਦੇ ਹਾਂ। ਪਰ ਆਪਾਂ ਹਰੇਕ ਵਲੋਗ ਦੇ ਅੰਦਰ ਅਲੱਗ ਤਰ੍ਹਾਂ ਦਾ ਜ਼ਿਕਰ ਕਰ ਸਕਦੇ ਹਾਂ, ਨਹੀਂ ਤਾਂ ਤੁਸੀਂ ਸਾਰੇ ਜਾਣੇ ਕਹਿਣਗੇ ਲੈ ਵੱਡੀ ਬਣੀ ਫਿਰਦੀ ਭਗਤਣੀ, ਹੈ ਨਾ। ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਉੱਥੇ ਆਪਾਂ ਉਹ ਚੀਜ਼ ਯੂਜ਼ ਕਰੀਦੀ ਹੈ, ਠੀਕ ਹੈ। ਅਤੇ ਬਾਕੀ ਡੇਲੀ ਵਲੋਗ ਜਿਹੜਾ ਹੁੰਦਾ ਉਹਦੇ ਵਿੱਚ ਥੋੜ੍ਹੀ ਜਿਹੀ ਮਸਤੀ ਹੁੰਦੀ ਹੈ, ਕੁਛ ਚੀਜ਼ਾਂ ਆਪਾਂ ਖਾਣ ਪੀਣ ਵਾਲੀਆਂ ਸ਼ੇਅਰ ਕਰਦੇ ਹਾਂ ਅਤੇ ਕੁਛ ਆਪਾਂ ਮਸਤੀ ਕਰਦੇ ਹਾਂ। ਹੁਣ ਆਪਾਂ ਤੁਹਾਨੂੰ ਮਿਲਾਂਗੇ ਜੀ ਕੱਲ੍ਹ ਨੂੰ।